ਚੰਗੀ ਤਰ੍ਹਾਂ ਚੰਗੀ ਤਰ੍ਹਾਂ ਝਾੜ ਯਾਰ ਚੰਗੀ ਤਰ੍ਹਾਂ। ਹਾਂ, ਇਹ ਵੇਖ ਲਾ, ਗਿੱਲੇ ਨਹੀਂ ਹੋਣੇ ਚਾਹੀਦੇ, ਨਹੀਂ ਤੇ।
ਕੱਪੜੇ ਧੋ ਗਿਆ ਆਪਾਂ ਟੰਗਦੇ।
ਆਹੋ, ਗਿੱਲੇ ਨਹੀਂ ਹੋਣੇ ਚਾਹੀਦੇ, ਇਹ ਵੇਖ ਨੀ ਤੂੰ ਬਸ।
ਹੁਣ ਆਪਾਂ ਰਮਾਨ ਨਾਲ ਬਹਿ ਕੇ ਵਿਹਲੇ।
ਆ ਲੈ ਆ ਲੈ, ਬਹਿ ਜਾ, ਕੋਈ ਗੱਲ ਨਹੀਂ।
ਹੁਣ ਸਾਹ ਲੈਣੀ ਰਮਾਨ ਨਾਲ ਬਹਿ ਜਾਈਏ ਘੜੀ।
ਜ਼ਰੂਰ ਜ਼ਰੂਰ, ਇਹ ਕਿਹੜੀ ਗੱਲ ਆ।
ਵਾਹ।
ਹੋਰ ਫੇਰ ਘਰ ਗ੍ਰਸਤੀ ਠੀਕ ਠਾਕ ਚੱਲਦੀ ਆ ਨਾ?
ਵਿਆਹ ਦਾ ਸਿਆਪਾ ਹੀ ਕਰਾ ਦੇ ਬੰਦਾ।
ਉਹ ਸਿਆਪਾ ਬੜਾ ਤਗੜਾ ਸਿਆਪਾ ਵਾ, ਪਰ ਖੁਸ਼ ਰਹਿਣ ਦੇ ਵੀ ਤਰੀਕੇ ਹੁੰਦੇ ਆ ਭਤੀਜ, ਗੱਲ ਹੀ ਕੋਈ ਨਹੀਂ।
ਉਹ ਤੇਰੇ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਆ? ਆ ਬੂਹਾ ਬੰਦ ਕਰ ਦੇ ਪੁੱਤਰ।
ਲੈ
ਬੜੇ ਨੁਕਰੇ ਲਾ ਕੇ ਬੈਠੇ ਜੇ।
ਗੁਰ ਸਵਾਦ ਤੁਹਾਡੇ ਕੋਲ।
ਬਾਹਰ। ਨੁਕਰੇ ਨਕਰੇ ਕਾਹਦੇ, ਉਹ ਤੈਨੂੰ ਪਤਾ ਹੀ ਆ ਬੰਦੇ ਸਾਡੇ ਦਾ, ਖਾਣਾ ਆਧਾਰ ਤੇ ਬਹਿਣਾ ਵਿਚਕਾਰ ਹੁੰਦਾ ਇਹਨੇ।
ਅੱਜ ਬੜਾ ਨੁਕਰੇ ਲਾਇਆ ਜੇ ਇਹਨੂੰ।
ਉਹ ਤਾਈਓ ਆਧਾਰ ਨਹੀਂ ਨਾ ਖਵਾਦਾ ਇਹਨੇ।
ਅੱਜ ਆਧਾਰ ਨਹੀਂ ਖਾਧਾ ਹੋਣਾ। ਹੋਰ ਠੀਕ ਠਾਕ?
ਹੋਰ ਫੇਰ ਨਵਾਂ ਨਵਾਂ ਵਿਆਹ ਤੇਰਾ ਪੁੱਤਰਾ।
ਉਹ ਕਿਰਪਾ ਮਾਲਕ ਦੇ।
ਲੰਘਦੀ ਫੇਰ ਜ਼ਿੰਦਗੀ।
ਨਜ਼ਾਰੇ ਲੈਣ ਦੇ ਚਾਚਾ।
ਨਜ਼ਾਰੇ ਲੈਣੇ ਚਾਹੀਦੇ ਆ।
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਇਹ ਬੜਾ ਅੱਜ ਸੰਝਾ ਬੜੇ ਖੁਸ਼ ਹੋਏ ਨਜ਼ਰ ਆਉਂਦੇ, ਗੱਲਬਾਤ ਸੁਣਾਓ।
ਉਹ ਯਾਰ, ਚਾਚੀ ਤੇਰੀ ਵਾਂਢੇ ਗਈ ਆ ਯਾਰ, ਪੇਕੇ ਗਈ ਆ।
ਅੱਛਾ।
ਹਾਂ।
ਆ ਕੱਪੜੇ ਕੁਪੜੇ ਆ ਵੀ ਧੋਤੇ ਆ?
ਉਹ ਕੱਪੜੇ ਕੁਪੜੇ ਕਾਹਦੇ ਧੋਣੇ ਆ, ਤੈਨੂੰ ਖੁਸ਼ ਹੋਣ ਦੇ ਤਰੀਕੇ ਦੱਸਦੇ ਆ ਹੁਣ ਅਸੀਂ ਬੇ।
ਅੱਛਾ।
ਕਿੱਦਾਂ ਜਨਾਨੀ ਨੂੰ ਰੱਖਣਾ, ਕਿੱਦਾਂ ਰਹਿਣਾ, ਰੋਬ ਵਾ ਪੂਰਾ ਰੋਬ ਰੱਖਣਾ। ਜੇ ਅਗਲੀ ਕਹੇ ਨਾ ਭਾਂਡੇ ਮਾਂਜ ਦੇ, ਭਾਂਡੇ ਮਾਂਜ ਦੇਣੇ ਰਮਾਨ ਨਾਲ।
ਅੱਛਾ।
ਠੀਕ ਆ। ਉਹਦੇ ਬਾਅਦ ਚ ਜੇ ਅਗਲੀ ਕਹਿ ਦੇਵੇ ਵੀ ਜੀ ਕੱਪੜੇ ਧੋ ਦੋ ਜੀ, ਕਹਿਣਾ ਜੀ ਕੋਈ ਗੱਲ ਹੀ ਨਹੀਂ, ਦਬਕਾ ਪੂਰਾ ਰੱਖਣਾ ਪਰ।
ਅੱਛਾ।
ਦਬਕਾ ਠੋਕ ਕੇ ਰੱਖਣਾ। ਕੱਪੜੇ ਧੋਤੇ, ਜੇ ਅਗਲੀ ਕਹਦੇ ਜੀ ਚਾਹ ਬਣਾ ਦਿਓ, ਅਹ ਕੋਈ ਗੱਲ ਹੀ ਨਹੀਂ ਜੀ, ਪਰ ਦਬਕਾ ਨਹੀਂ ਛੱਡਣਾ, ਦਬਕਾ ਠੋਕ ਕੇ ਰੱਖਣਾ।
ਹੂੰ। ਹੂੰ। ਕਰਤੇ ਆ ਜੀ?
ਹਾਂ, ਹੋ ਗਿਆ ਜੀ, ਹੋ ਗਿਆ, ਬਸ ਲਓ ਜੀ, ਹੋ ਗਿਆ।
ਚਾਚਾ, ਇਹਦੇ ਕਿੰਨਾ ਚਿਰ ਹੋ ਗਿਆ ਜੀ? ਇਹਦੇ ਵੇਲੇ ਕਿੰਨਾ ਚਿਰ ਹੋਇਆ ਜੀ?
ਉਹ ਹੋ ਗਿਆ ਸਾਲ ਡੇਢ ਸਾਲ ਇਹਦੇ।
ਕੋਈ ਗੱਲ ਨਹੀਂ ਵੀ ਆ ਵੀ ਸਾਡੇ ਬਹਿਣ ਹੀ ਵਾਲਾ ਪਰ ਲਾਈਨ ਚ।
ਬਾ ਬਹਿ ਜੂਗਾ, ਬਹਿ ਜੂਗਾ।
ਬਹਿ ਤਾਂ ਗਿਆ, ਹੁਣ ਮੈਂ ਕਿੱਦਾਂ ਬਹਿਣਾ ਮੈਂ ਦੱਸ।
ਚਾਚਾ ਠਹਿਰ ਜਾ।
ਬਾਕੀ ਇਹ ਆ ਵੀ ਭਾਂਡੇ ਮਾਂਜ ਦੋ, ਕੱਪੜੇ ਧੋ ਲੋ, ਸਾਰਾ ਕੰਮ ਕਰਕੇ ਤੇ ਐ ਵਿਹਲੇ ਦੇ ਵਿਹਲੇ।
ਹੂੰ। ਹੂੰ
ਬੈਠੇ ਅਸੀਂ।
ਹੁਣ ਮੇਰੀ ਘਰ ਦੀ ਆ, ਉਹਨੇ ਇਹੋ ਕਹਿਣਾ ਆ ਭਾਂਡੇ ਚਾਰ ਕੁ ਧੋ ਦੋ ਜੀ, ਮੁੜ ਕੇ ਤੁਸੀਂ ਵਿਹਲੇ।
ਫਿਰ
ਆਪਾਂ ਭਾਂਡੇ ਧੋ ਦੇਣੇ।
ਅਸੀਂ ਕੱਪੜੇ ਧੋ
ਮੁੜ ਕੇ ਕੱਪੜੇ, ਉਹ ਕੱਪੜਿਆਂ ਦਾ ਵੀ ਇਹੋ ਹੋਣਾ, ਕੱਪੜੇ ਧੋ ਦੋ ਚਾਰ ਕੁ, ਮੁੜ ਕੇ ਤੁਸੀਂ ਵਿਹਲੇ। ਉਹ ਚਾਚੇ ਹੁਣੀ ਰਹਿੰਦੇ ਵਿਹਲੇ ਹੀ ਆ।
ਅੱਛਾ।
ਪਰ ਇਹ ਆ ਵੀ ਘਰ ਦੇ ਕੰਮ ਜਿਹੜੇ ਆ ਉਹ ਜ਼ਰੂਰੀ ਆ, ਕਰਨੇ ਚਾਹੀਦੇ ਆ। ਬਸ ਇਹੋ ਹੀ ਖੁਸ਼ੀ ਰਹਿਣ ਦਾ ਤਰੀਕਾ ਹੀ।
ਚਾਚਾ, ਵਿਹਲਾ ਤੇ ਮੈਂ ਵੀ ਰਹਿਣਾ ਚਾਹੁੰਦਾ ਆ, ਪਰ ਤੇਰੇ ਵਰਗਾ ਨਹੀਂ ਰਹਿਣਾ ਚਾਹੁੰਦਾ।
ਉਹ ਤੇਰਾ ਭਲਾ।
ਸਾਰੇ ਕੰਮ ਕਰ ਲੋ ਫੇਰ ਵਿਹਲੇ। ਕੀ ਬਾਤ ਹੈ ਚਾਚਾ, ਵਧੀਆ ਹੈ ਬੜੀ ਇੰਨੀ।